ਪਰ ਮੈਂ ਪਹਿਲੀ ਵਾਰੀ ਮੀਡੀਆ ਵੀ ਉਸ ਦਿਨ ਉਸ ਬੱਚੇ ਦੇ ਦੇਖ ਕੇ ਬੱਚੇ ਨੂੰ ਰੋਂਦਾ ਦੇਖਿਆ ਪਹਿਲੀ ਵਾਰੀ ਜ਼ਿੰਦਗੀ। ਸੋਚੋ ਕੀ ਹਾਲਾਤ ਹੋ ਗਏ ਵੀ ਮੀਡੀਆ ਵੀ ਰੋ ਪਿਆ।
ਬਾਈ ਜੀ, ਫਿਰ ਹੁਣ ਸਵਾਲ ਹੀ ਮੁੱਕ ਜਾਂਦੇ ਆ। ਮੈਂ ਕੱਲ ਪਰਿਵਾਰ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਮੇਰੇ ਕੋਲ ਤਾਂ ਸਵਾਲ ਹੀ ਨਹੀਂ ਹੈਗੇ, ਇਹੋ ਜਿਹੇ ਦਰਿੰਦੇ ਪਤਾ ਨਹੀਂ ਆਉਂਦੇ ਕਿੱਥੋਂ ਆ। ਸਭ ਤੋਂ ਵੱਡੀ ਗੱਲ, ਇਹ ਕੁਝ ਕੁ ਦਿਨ ਪਹਿਲਾਂ ਹੀ ਆਇਆ ਸੀ ਬੰਦਾ।
ਭਾਜੀ, ਪੰਜਾਬ ਨੂੰ ਇੱਕ ਸ਼ਾਮਲੇਟ ਸਮਝਿਆ ਗਿਆ। ਸ਼ਾਮਲੇਟ ਹੁੰਦੀ ਨਾ ਪਿੰਡਾਂ ਦੇ ਵਿੱਚ।
ਬਿਲਕੁਲ ਸਹੀ।
ਅਸੀਂ ਕਿਤੇ ਨੌਕਰੀ ਲੈਣੀ, ਅਸੀਂ ਕਿਤੇ ਬਾਹਰ ਜਾਣਾ, ਅਸੀਂ ਪਾਸਪੋਰਟ ਬਣਾਉਣਾ, ਸਾਡੀ ਪੀਸੀਸੀ ਹੋ ਗਈ। ਜੋਗੀ ਨੇ ਆਪਣੇ ਸਖਤੀ ਕੀਤੀ, ਨਿਤਿਸ਼ ਨੇ ਸਖਤੀ ਕੀਤੀ, ਜਿੰਨਾ ਉਧਰੋਂ ਭਈਆ ਯੂਪੀ ਬਿਹਾਰ ਚੋਂ ਉਹ ਸਾਰੇ ਦਾ ਸਾਰਾ ਪੰਜਾਬ ਚ ਆ ਕੇ ਬਹਿ ਗਿਆ। ਕਿਸੇ ਦੀ ਕੋਈ ਵੈਰੀਫਿਕੇਸ਼ਨ ਨਹੀਂ। ਕੋਈ ਮਕਾਨ ਮਾਲਕ ਹਜ਼ਾਰ ਹਜ਼ਾਰ ਰੁਪਏ ਨੂੰ ਕਮਰਾ ਦੇਈ ਜਾਂਦਾ, ਕੋਈ ਪੁੱਛਦਾ ਨਹੀਂ ਤੂੰ ਕਿੱਥੋਂ ਆਇਆ, ਤੇਰਾ ਬੈਕਗ੍ਰਾਉਂਡ ਕੀ ਆ, ਤੂੰ ਕਿਹੜਾ ਕ੍ਰਾਈਮ ਕਰਕੇ ਆਇਆ। ਕਿਸੇ ਥਾਣੇ ਦੇ ਵਿੱਚ ਕੋਈ ਦਸਤਾਵੇਜ਼ ਨਹੀਂ ਜਮ੍ਹਾਂ ਹੁੰਦਾ ਇਹਨਾਂ ਦਾ। ਇਸ ਕਰਕੇ ਭਾਜੀ ਉਧਰੋਂ ਜਿੰਨੇ ਕ੍ਰਿਮੀਨਲ ਆ ਉਹ ਆ ਗਏ। ਹੱਲੇ ਤਾਂ ਰੁਕੋ ਤੁਸੀਂ, ਨੇਪਾਲ ਦੇ ਵਿੱਚ ਐਡੀ ਤਕੜੀ ਘਟਨਾ ਹੋਈ ਆ, ਸੱਤ ਹਜ਼ਾਰ ਕੈਦੀ ਆ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਿਆ, ਤੇ ਭਾਜੀ ਉਹ ਕਿੱਥੇ ਜਾਣਾ? ਉਹ ਵੀ ਪੰਜਾਬ 'ਚ ਹੀ ਆਣਾ, ਹਿੰਦੁਸਤਾਨ 'ਚ ਹੀ ਆਣਾ। ਖਾਸ ਕਰਕੇ ਮੇਨ ਹੱਬ ਪੰਜਾਬ ਆ, ਜਿੱਥੇ ਕੁਝ ਪੁੱਛਿਆ ਹੀ ਨਹੀਂ ਜਾਂਦਾ। ਉਹ ਸਾਰੇ ਸਾਰੇ ਤੁਹਾਨੂੰ ਇੱਥੇ ਹੀ ਮਿਲਣਗੇ ਹੁਣ ਦੇਖਣ ਨੂੰ। ਇਹ ਕ੍ਰਾਈਮ ਹੋਰ ਵਧੂਗਾ ਆਉਣ ਵਾਲੇ ਟਾਈਮ 'ਚ। ਮੈਂ ਪਿੱਟ ਪਿੱਟ ਮਰ ਗਿਆ, ਅੱਜ ਛੇਵਾਂ ਦਿਨ ਆ, ਕੋਈ ਵੀ ਰਾਜਨੀਤਿਕ ਲੀਡਰ ਹਾਈ ਲੈਵਲ ਦਾ, ਕੋਈ ਮੰਤਰੀ, ਕੋਈ ਐਮਐਲਏ ਇਸ ਟੌਪਿਕ ਤੇ ਬੋਲਿਆ ਨਹੀਂ ਭਾਜੀ ਹਲੇ ਤੱਕ।
ਤੁਹਾਨੂੰ ਕੀ ਲੱਗਦਾ ਉਹਨਾਂ ਦੀ ਆਪਣੀਆਂ ਵੋਟਾਂ ਖਰਾਬ ਹੁੰਦੀਆਂ?
ਭਾਜੀ,
ਕਿਉਂਕਿ ਇਹਨਾਂ ਦੇ ਤਾਂ ਵੋਟਾਂ ਵੀ ਬਣ ਗਈਆਂ, ਇਹ ਤਾਂ ਸਰਕਾਰ ਚੁਣਦੇ ਨੇ। ਮੈਂ ਅਸੀਂ ਪਿੱਛੇ
ਇੱਕ ਭਈਆ ਦਸ ਦਸ ਜਾਣੇ ਲੈ ਕੇ ਆਉਂਦਾ ਜੀ, ਇੱਕ ਇੱਕ ਭਈਆ ਨਾਲ ਪਿੰਡੋਂ ਜਾਂਦਾ, ਦਸ ਦਸ ਜਾਣੇ ਲੈ ਕੇ ਆਉਂਦਾ ਨਾਲ, ਤੇ ਵੋਟਾਂ ਕਿਉਂ ਨਾ ਖਰਾਬ ਹੋਣ ਉਹਨਾਂ ਦੀਆਂ?
ਪਿੱਛੇ ਝੁੱਗੀਆਂ ਦੇ ਵਿੱਚ ਮੈਂ ਗਿਆ ਸੀ, ਉਹ ਤਾਂ ਕਹਿੰਦੇ ਇਹਨਾਂ ਦੇ ਤਾਂ ਆਧਾਰ ਕਾਰਡ ਵੀ ਹੈਗੇ, ਵੋਟਰ ਵੋਟਰ ਕਾਰਡ ਵੀ ਹੈਗੇ ਨੇ, ਇਹ ਤਾਂ ਇੱਥੇ ਦੇ ਵਸਨੀਕ ਨੇ।
ਭਾਜੀ ਸਾਡੇ ਚੋਅ ਦੇ ਕੰਢੇ ਦੇ ਉੱਤੇ ਕੋਈ ਝੁੱਗੀਆਂ ਵਸੀਆਂ ਹੋਈਆਂ, ਉਹਦੇ ਉੱਤੇ ਪੀਲਾ ਪੰਜਾ ਚੱਲਣ ਲੱਗਾ, ਉਹ ਵੀ ਕਿਸੇ ਮੰਤਰੀ ਨੇ ਰੋਕਤਾ। ਸ਼ਰੇਆਮ ਕੁੰਡੀਆਂ ਪਈਆਂ, ਮੀਟਰ ਲੱਗੇ ਪਏ ਝੁੱਗੀਆਂ ਦੇ ਵਿੱਚ, ਉਹ ਕੱਟਣ ਗਏ, ਉਹ ਵੀ ਕਿਸੇ।